ਤੁਸੀਂ ਦੇਖ ਰਹੇ ਹੋ ਚੌਵੀ Punjab News ਚੈਨਲ, ਤੁਹਾਡਾ ਆਪਣਾ ਚੈਨਲ। ਬਠਿੰਡਾ ਵਿੱਚ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਦੇ ਮੱਦੇਨਜ਼ਰ ਪੁਲਿਸ ਸੁਰੱਖਿਆ ਦੇ ਪ੍ਰਬੰਧਾਂ ਨਾਲ ਬਠਿੰਡਾ ਸ਼ਹਿਰ ਵਿੱਚ ਆਉਣ ਵਾਲੇ ਵੱਖ-ਵੱਖ ਦਿਸ਼ਾਵਾਂ ਟ੍ਰੈਫਿਕ ਨੂੰ ਡਾਇਵਰਟ ਕੀਤਾ ਗਿਆ ਹੈ। ਐਸਪੀ ਸਿਟੀ ਨਰਿੰਦਰ ਸਿੰਘ ਦੱਸਿਆ ਕਿ ਬਠਿੰਡਾ ਦੇ ਵੀਆਈਪੀ ਆਗਮਨ ਮੌਕੇ ਪੁਲਿਸ ਟ੍ਰੈਫਿਕ ਐਡਵਾਈਜ਼ਰੀ ਜਾਰੀ ਕਰ ਦਿੱਤੀਆਂ ਗਈਆਂ ਹਨ। ਰਾਹਗੀਰਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਨਹੀਂ ਆਉਣ ਦਿੱਤੀ ਜਾਵੇਗੀ। ਡੱਬਵਾਲੀ ਮੋੜ ਰਾਮਪੁਰਾ ਚੰਡੀਗੜ੍ਹ ਜਾਣ ਵਾਲੇ ਹੈਵੀ ਵਾਹਨਾਂ ਨੂੰ ਰਿਫਾਈਨਰੀ ਰੋਡ ਰਾਹੀਂ ਜਾਂ ਰਾਮਾ ਤਲਵੰਡੀ ਮੌੜ ਰਾਜਪੁਰਾ ਚੰਡੀਗੜ੍ਹ ਜਾ ਸਕਣਗੇ। ਇਸ ਤਰ੍ਹਾਂ ਬਠਿੰਡਾ ਸ਼ਹਿਰ ਵਿੱਚ ਡੱਬਵਾਲੀ ਜਾਣ ਵਾਲਾ ਹੈਵੀ ਵਾਹਨਾਂ ਨੂੰ IT ਪੁਲ ਤਲਵੰਡੀ ਰਾਮਾ ਰਿਫਾਈਨਰੀ ਰਾਹੀਂ ਮੰਜ਼ਿਲਾਂ ਵੱਲ ਭੇਜਿਆ ਜਾ ਰਿਹਾ ਹੈ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਪੰਜਾਬ ਪੁਲਿਸ ਵੱਲੋਂ ਸੁਰੱਖਿਆ ਦੇ ਪ੍ਰਬੰਧਾਂ ਨੂੰ ਲੈ ਕੇ ਬਠਿੰਡਾ ਦੇ ਵਿੱਚ ਚੌਕਸੀ ਵਧਾ ਦਿੱਤੀਆਂ ਗਈਆਂ ਹਨ ਅਤੇ ਇਸ ਮੌਕੇ ਤੇ ਹੈਵੀ ਵਾਹਨਾਂ ਨੂੰ ਡੱਬਵਾਲੀ ਮਲੋਟ ਹੁੰਦੇ ਹੋਏ ਆਪਣੀ ਮੰਜ਼ਿਲਾਂ ਵੱਲ ਜਾਵੇਗਾ। ਬਠਿੰਡਾ ਪੁਲਿਸ ਦੇ ਯਾਤਰੀਆਂ ਦੇ ਸਥਾਨਕ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਅਪੀਲ ਕੀਤੀ ਜਾਂਦੀ ਹੈ ਕਿ ਰਾਸ਼ਟਰਪਤੀ ਦੇ ਦੌਰੇ ਕਾਰਨ ਕੋਈ ਰੁਕਾਵਟ ਨਾ ਆਵੇ। ਉਹਨਾਂ ਕਿਹਾ ਜ਼ਿਲ੍ਹਾ ਵਾਸੀ ਸਾਵਧਾਨ ਰਹਿਣ ਤੇ ਅਲਰਟ ਰਹਿਣ, ਰੂਟ ਬਦਲਦੇ ਕਿਸੇ ਵੀ ਸ਼ੱਕ ਗਤੀਵਿਧੀ ਤੁਰੰਤ ਪੁਲਿਸ ਨੂੰ ਜਾਣਕਾਰੀ ਤੇ ਉਸ ਨੂੰ ਸੁਣਾਉਣਾ ਕੀ ਕਹਿੰਦੇ ਨਜ਼ਰ ਆਏ।
ਅਤੇ ਕਿਹੋ ਜਿਹੇ ਜਿਹੜੇ ਹੈਗੇ ਆ ਰੂਟ ਪਲਾਨ ਕੀਤੇ ਗਏ ਨੇ, ਲੋਕਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ?
ਅ, ਅਸੀਂ ਅ, ਮਾਣਯੋਗ ਵੀਆਈਪੀ ਵੀਆਈਪੀ ਦੀ ਆਮਦ ਦੇ ਸੰਬੰਧ ਦੇ ਵਿੱਚ ਵੱਖ-ਵੱਖ ਰੂਟ ਪਲਾਨ ਤਿਆਰ ਕੀਤੇ ਨੇ। ਉਹਦੇ ਵਿੱਚ ਇੱਕ ਦੋ ਰੂਟ ਦੇ ਉੱਪਰ ਅਸੀਂ ਡਿਵਰਜ਼ਨ ਵਾਸਤੇ ਅ, ਜਿਹੜੀ ਹੈਗੀ ਹੈ ਪਹਿਲਾਂ ਹੀ ਅਸੀਂ ਇੰਟੀਮੇਟ ਕਰ ਰਹੇ ਹਾਂ ਤਾਂ ਕਿ ਕਿ- ਕਿ ਆਮ ਪਬਲਿਕ ਨੂੰ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਨਾ ਹੋਵੇ। ਇਸ ਦੇ ਵਿੱਚ ਮੇਨ ਜਿਹੜਾ ਹੈਗਾ ਡੱਬਵਾਲੀ ਤੋਂ ਆਉਣ ਵਾਲੇ ਅ, ਵਿਅਕਤੀ ਨੇ ਜਿਨ੍ਹਾਂ ਨੇ ਬਠਿੰਡੇ ਆਉਣਾ, ਉਹਨਾਂ ਨੂੰ ਅਸੀਂ ਅ, ਵਾਇਆ ਅ, ਤਲਵੰਡੀ ਰਾਮਾ ਮੰਡੀ ਦੇ ਵਿੱਚੋਂ ਅਸੀਂ ਡਿਵਰਟ ਕਰ ਰਹੇ ਹਾਂ। ਸਿਮਿਲਰਲੀ ਜਿਨ੍ਹਾਂ ਨੇ ਅੱਗੇ ਚੰਡੀਗੜ੍ਹ ਜਾਣਾ ਹੈ, ਉਹ ਤਲਵੰਡੀ ਤੇ ਰਾਮਪੁਰਾ ਫੂਲ ਜਾਣਗੇ ਤੇ ਜਿਨ੍ਹਾਂ ਨੇ ਮਾਨਸਾ ਸਾਈਡ ਜਾਣਾ, ਉਹ ਤਲਵੰਡੀ ਤੋਂ ਮਾਨਸਾ ਜਾਣਗੇ। ਜਿਨ੍ਹਾਂ ਨੇ ਵਿਅਕਤੀਆਂ ਨੇ ਅ, ਬਾਕੀ ਜਗ੍ਹਾ ਦੇ ਉੱਪਰੋਂ ਫਰੀਦਕੋਟ ਜਾਂ ਰਾਮਪੁਰਾ ਫੂਲ ਜਾਂ ਚੰਡੀਗੜ੍ਹ ਤੋਂ ਬਠਿੰਡਾ ਵਾਇਆ ਹੁੰਦੇ ਡੱਬਵਾਲੀ ਜਾਣਾ ਹੈ, ਉਹ ਸਿਮਿਲਰਲੀ ਉਸੇ ਰੂਟ ਦੇ ਤਹਿਤ ਹੀ ਤਲਵੰਡੀ, ਰਾਮਾ ਮੰਡੀ, ਮੌੜ ਉਸ ਰੂਟ ਨੂੰ ਫੋਲੋ ਕਰਨਗੇ ਤੇ ਉਧਰੋਂ ਹੁੰਦੇ ਹੋਏ ਡਿਵਰਟ ਹੁੰਦੇ ਹੋਏ ਅ, ਜਿਹੜੇ ਹੈਗੇ ਅੱਗੇ ਡੱਬਵਾਲੀ ਨੂੰ ਜਾਣਗੇ। ਸੋ ਸਾਰਿਆਂ ਨੂੰ ਅਪੀਲ ਹੈ, ਕਿਰਪਾ ਕਰਕੇ ਜਿਹੜੇ ਅਸੀਂ ਰੂਟ ਪਲਾਨ ਜਾਰੀ ਕਰ ਰਹੇ ਹਾਂ ਇਹਨਾਂ ਦੀ ਪਾਲਣਾ ਕਰੋ, ਕਿਉਂਕਿ ਅ, ਤਾਂ ਕਿ ਆਮ ਪਬਲਿਕ ਨੂੰ ਜਿਹੜਾ ਹੈ ਇਸ ਸੰਬੰਧੀ ਕੋਈ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ।
ਸਰ, ਕਿੰਨਾ ਟਾਈਮ ਜਿਹੜਾ ਹੈ ਰੂਟ ਡਿਵਰਟ ਰਹੇਗਾ?
ਇਹ ਤਕਰੀਬਨ ਚਾਰ ਘੰਟੇ ਦੇ ਕਰੀਬ ਅਸੀਂ ਡਿਵਰਜ਼ਨ ਪਲਾਨ ਤਿਆਰ ਕੀਤਾ।